ਅੱਜ ਵੀ ਲੋਕਾਂ ਦੀ ਧੂਕ ਘਸੀਟ ਜਿਹੜੀ ਹੋ ਰਹੀ ਆ, ਥਾਂ ਥਾਂ ਤੇ ਜਥੇਬੰਦੀ ਲੜ ਰਹੀ ਆ। ਇਹ ਕਰਕੇ ਸਰਕਾਰ ਨੇ ਆਪਣਾ ਵੇਖਣਾ, ਅਸੀਂ ਆਪਣਾ ਵੇਖਣਾ ਵੀ ਸਾਨੂੰ ਕਿਹੜੀ ਗੱਲ 'ਚ ਫਾਇਦਾ। ਸਾਨੂੰ ਜੇ ਰੋਕਣਗੇ ਸਾਡਾ ਉਹਦੇ 'ਚ ਵੀ ਫਾਇਦਾ, ਜੇ ਜਾਣ ਦੇਣਗੇ ਸਾਡੀ ਆਵਾਜ਼ ਤਾਂ ਜਾਊਗੀ, ਜੇ ਨਹੀਂ ਜਾਣ ਦੇਣਗੇ ਰੋਕਣਗੇ ਫਿਰ ਤੁਸੀਂ ਹੈਗੇ ਜੇ ਤੁਸੀਂ ਸਾਡੀ ਆਵਾਜ਼ ਖੜੋਗੇ।
ਇੱਕ ਪਾਸੇ ਪਾਣੀ ਦੀ ਤੁਸੀਂ ਵੀ ਗੱਲ ਕਰ ਰਹੇ ਹੋ ਵੀ ਪਾਣੀ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ, ਸਰਕਾਰ ਵੀ ਇਸੇ ਦਾ ਹੋਕਾ ਦਿੰਦੀ ਆ, ਫਿਰ ਵੀ ਅਸੀਂ ਬਾਰ-ਬਾਰ ਝੋਨਾ ਬੀਜ ਰਹੇ, ਅਸੀਂ ਮੰਨ ਵੀ ਕਿੱਥੋਂ ਰਹੇ ਸਰਕਾਰ ਦੀ। ਪ੍ਰਧਾਨ ਜੀ, ਚੰਡੀਗੜ੍ਹ ਨੂੰ ਪਾ ਲਿਆ, ਦਿੱਲੀ ਨੂੰ ਕਿਉਂ ਨਹੀਂ ਗਏ ਤੁਸੀਂ?
ਜਿਹੜੀ ਫਸਲ ਖਰਾਬ ਹੋ ਜਾਂਦੀ ਆ ਉਹਦਾ ਆਂਦੇ ਮੁਆਵਜ਼ਾ ਬਹੁਤ ਥੋੜਾ, ਚਾਲੀ ਹਜ਼ਾਰ ਏਕੜ ਦਾ ਦਿਆਂਗੇ। ਉਹ ਦੱਸ ਕੇ ਆਵਾਂਗੇ ਵੀ ਕਿੰਨਿਆਂ ਨੂੰ ਚਾਲੀ ਹਜ਼ਾਰ ਦਿੱਤਾ। ਆ ਜਿਹੜਾ ਆਂਦੇ ਮੁਰਗੀ ਦੇ ਬੱਕਰੀ ਦੇ ਪੈਸੇ ਦੇ ਦਿਆਂਗੇ, ਹੁਣ ਤੱਕ ਕਿੰਨਿਆਂ ਨੂੰ ਦਿੱਤੇ ਨੇ? ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਕਿੰਨਾ ਮੁਆਵਜ਼ਾ ਦਿੱਤਾ? ਨਸ਼ੇ ਦਾ ਕੀ ਬਣ ਗਿਆ? ਇੱਥੇ ਵੱਡੇ ਵੱਡੇ ਮਾਫੀਏ ਜਿਹੜੇ ਉਹਨਾਂ ਦਾ ਕੀ ਬਣ ਗਿਆ? ਉਹ ਸਰਕਾਰ ਨੂੰ ਨੰਗਾ ਕਰਕੇ ਆਵਾਂਗੇ। ਕਰਕੇ ਪੰਜਾਬ ਦੀ ਸਰਕਾਰ ਨਾਲ ਚੱਲੇ ਆ, ਕੇਂਦਰ ਦੇ ਦੁਆਲੇ ਵੀ ਹੋਵਾਂਗੇ।
ਬੜਾ ਸਾਹਿਬ, ਪੰਜ ਦਿਨ ਦੀ ਗੱਲ ਕੀਤੀ ਜਾ ਰਹੀ, ਪ੍ਰਧਾਨ ਸਾਹਿਬ ਕੀ ਚਾਰ ਪੰਜ ਦਿਨ ਬਹਿ ਸਕਦੇ ਆ, ਹੋ ਸਕਦਾ ਲੰਮਾ ਸਮਾਂ ਵੀ ਸੰਘਰਸ਼ ਚੱਲੇ। ਉਧਰ ਕੰਗਣਾ ਰਣੌਤ ਵੱਲੋਂ ਇੱਕ ਬਿਆਨ ਦਿੱਤੇ ਜਾ ਰਹੇ ਵੀ ਕਿਸਾਨੀ ਅੰਦੋਲਨ ਵਿੱਚ ਬਹੁਤ ਸਾਰੇ ਰੇਪ ਹੋਏ ਆ।
ਵੇਖੋ, ਅੱਜ ਤੱਕ ਇੱਕ ਵੀ ਘਟਨਾ ਕੰਗਣਾ ਰਣੌਤ ਸਾਬਤ ਕਰਦੇ ਵੀ ਦਿੱਲੀ ਦੇ ਬਾਰਡਰ ਤੇ ਰੇਪ ਹੋਇਆ ਹੋਵੇ।
ਸਰਕਾਰਾਂ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੱਢਦੇ ਆ, ਫਿਰ ਹੁਣ ਟਰੈਕਟਰ ਮਾਰਚ ਲੈ ਕੇ ਜਾਂ ਟਰਾਲੀਆਂ ਲੈ ਕੇ ਚੰਡੀਗੜ੍ਹ ਨੂੰ, ਦਿੱਲੀ ਨੂੰ ਜਾਂਦੇ ਆ, ਲੱਖਾਂ ਰੁਪਈਆਂ ਦਾ ਤੇਲ ਫੂਕਿਆ ਜਾਂਦਾ, ਫਿਰ ਵੀ ਕਹਿੰਦੇ ਅਸੀਂ ਕਿਸਾਨ ਕਰਜ਼ਾਈ ਆ। ਫਾਇਦਾ ਕੀ ਹੁੰਦਾ? ਸਰਕਾਰ ਨਾਲ ਕੋਈ ਕਦੀ ਤੈਅ ਨਹੀਂ ਬੈਠਾ ਹਾਲੇ ਤੱਕ।
ਇਹ ਸਰਕਾਰ ਸ਼ੁਭਕਰਨ ਨੂੰ ਸ਼ਹੀਦ ਕੀਤਾ, ਕਿਸਾਨਾਂ ਤੇ ਲਾਠੀਆਂ ਚਲਾਈਆਂ, ਉਹਦਾ ਹਰਜਾਨਾ ਸਰਕਾਰ ਨੂੰ ਭੁਗਤਣਾ ਪਿਆ ਆ। ਇਹ ਕਰਕੇ ਜੇ ਪੰਜਾਬ ਦੀ ਸਰਕਾਰ ਅਤਿਆਚਾਰ ਕਰੂਗੀ ਤੇ ਹਰਜਾਨਾ ਉਹਨੂੰ ਵੀ ਭੁਗਤਣਾ ਪਊਗਾ। ਜੇ ਇੱਥੇ ਉਹ ਨਹੀਂ ਰਹੇ ਜਿਹੜੇ ਆਂਦੇ ਸੀ ਪੰਜੀ ਸਾਲ ਤੱਕ ਰਾਜ ਕਰਨਾ, ਤੇ ਭਗਵੰਤ ਮਾਨ ਨੇ ਵੀ ਕੋਈ ਇੱਥੇ ਇੱਟ ਨਹੀਂ ਲਾ ਲਈ। ਆਉਣ ਵਾਲੇ ਸਮੇਂ 'ਚ ਜਲੂਸ ਇਹਦਾ ਵੀ ਪਿੰਡਾਂ 'ਚ ਨਿਕਲੂਗਾ।
ਨਵੀਂ ਖੇਤੀ ਨੀਤੀ ਨੂੰ ਲੈ ਕੇ ਲਗਾਤਾਰ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਡਟ ਕੇ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਹੀ ਦੇਸ਼ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਵੱਲੋਂ ਸਤਾਈ ਤਰੀਕ ਤੋਂ ਲੈ ਕੇ ਲਗਾਤਾਰ ਜਿਹੜਾ ਸੀ ਡੀਸੀ ਦਫ਼ਤਰਾਂ ਦਾ ਪੰਜਾਬ ਭਰ ਦੇ ਘਿਰਾਓ ਕਰਨ ਦਾ ਐਲਾਨ ਕੀਤਾ ਸੀ। ਫਿਲਹਾਲ ਇਹ ਫੈਸਲਾ ਪੋਸਟਪੋਨ ਕਰ ਦਿੱਤਾ ਗਿਆ। ਇੱਕ ਵੱਡਾ ਫੈਸਲਾ ਜਿਹੜਾ ਅੱਜ ਕੀਤਾ ਗਿਆ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਅੱਜ ਕੀ ਮੁੱਦਾ ਸੀ ਜਿਸ ਨੂੰ ਲੈ ਕੇ ਮੀਟਿੰਗ ਕੀਤੀ ਗਈ? ਅਕਸਰ ਫੈਸਲਾ ਡੀਸੀ ਦਫ਼ਤਰਾਂ ਦਾ ਬਦਲਿਆ ਕਿਉਂ?
ਸਾਡੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਜਿਹੜੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਹ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਨੀਤੀ ਹੋਊਗੀ ਜਿਹਦੇ ਕਿਸਾਨ ਤੇ ਮਜ਼ਦੂਰ ਖੁਸ਼ਹਾਲ ਹੋਣਗੇ। ਉਹਨੂੰ ਲਾਗੂ ਕਰਾਉਣ ਦੇ ਲਈ ਸਰਕਾਰ ਨੇ ਵੱਖ-ਵੱਖ ਜਥੇਬੰਦੀਆਂ ਤੋਂ ਖਰੜਾ ਮੰਗਿਆ, ਉਹ ਵੀ ਦਿੱਤਾ, ਪਰ ਉਹਨੂੰ ਲਾਗੂ ਕਰਨ ਦੀ ਬਜਾਏ ਅਮਰੀਕਾ ਦੀ ਇੱਕ ਕੰਪਨੀ ਤੋਂ ਖਰੜਾ ਮੰਗਣ ਲਈ ਕਰੋੜਾਂ ਰੁਪਈਏ ਦਿੱਤੇ। ਅਸੀਂ ਇਹ ਪੁੱਛਣਾ ਚਾਹੁੰਦੇ ਸਰਕਾਰ ਨੂੰ ਵੀ ਜਿਹੜੀ ਕੰਪਨੀ ਆ ਉਹ ਸਾਡੇ ਕਿਸਾਨਾਂ ਦੀ ਗੱਲ ਕਰੂਗੀ ਕਿ ਕੰਪਨੀਆਂ ਦੀ ਕਰੂਗੀ? ਉਹਨੂੰ ਲਾਗੂ ਕਰਾਉਣ ਦੇ ਲਈ ਵੀ ਜਿਹੜੀ ਖਰੜਾ ਦਿੱਤਾ ਉਹਦੇ ਮੁਤਾਬਕ ਨਵੀਂ ਖੇਤੀ ਨੀਤੀ ਕਿਸਾਨ ਤੇ ਮਜ਼ਦੂਰ ਪੱਖੀ ਲਾਗੂ ਕਰੋ। ਉਹਨੂੰ ਲੈ ਕੇ ਸਤਾਈ ਤੋਂ ਇਕੱਤੀ ਤਰੀਕ ਤੱਕ ਡੀਸੀ ਦਫ਼ਤਰਾਂ ਅੱਗੇ ਧਰਨੇ ਪੱਕੇ ਮੋਰਚੇ ਲਾਉਣ ਦਾ ਪ੍ਰੋਗਰਾਮ ਜਥੇਬੰਦੀ ਨੇ ਲਿਖਿਆ ਸੀ, ਉਹਦੀਆਂ ਤਿਆਰੀਆਂ ਮੁਕੰਮਲ ਸੀ। ਪਰ ਛੱਬੀ ਤਰੀਕ ਨੂੰ ਸਾਡੀ ਸੂਬਾ ਕਮੇਟੀ ਨੇ ਮੀਟਿੰਗ ਕਰਕੇ ਉਹਦੇ 'ਚ ਫੈਸਲਾ ਬਦਲ ਕੇ, ਕਿਉਂਕਿ ਸਾਨੂੰ ਇਹ ਪਤਾ ਲੱਗਾ ਵੀ ਦੋ ਤਰੀਕ ਤੋਂ ਚਾਰ ਤਰੀਕ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣਾ, ਉਹਦੇ ਸਾਹਮਣੇ ਆਪਣੀਆਂ ਮੰਗਾਂ ਰੱਖਣ ਦੇ ਲਈ ਇਹ ਜਿਹੜਾ ਪ੍ਰੋਗਰਾਮ ਹੈ, ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਦਾ ਪੱਕਾ ਮੋਰਚਾ ਚੰਡੀਗੜ੍ਹ ਦੇ ਵਿੱਚ ਜਿਹੜਾ ਬਦਲਿਆ ਗਿਆ। ਉਹਦੇ ਵਿੱਚ ਹੁਣ ਦੋ ਜਥੇਬੰਦੀਆਂ, ਬੀਕੇਯੂ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ, ਦੋ ਜਥੇਬੰਦੀਆਂ ਵੱਲੋਂ ਪੱਕਾ ਮੋਰਚਾ ਜਿਹੜਾ ਉਹ ਸਾਡਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਊਗਾ। ਦੋ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਔਰਤਾਂ ਦਾ ਇਕੱਠ ਕੀਤਾ ਜਾਊਗਾ, ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਕਰਜ਼ੇ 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 ਕਰਕੇ ਜਾਂ ਆਰਥਿਕ ਤੰਗੀਆਂ ਕਰਕੇ ਖੁਦਕੁਸ਼ੀਆਂ ਕਰਕੇ ਜਾਂ ਜਿਹੜੇ ਲੋਕ ਨਸ਼ਿਆਂ ਦੀ ਭੇਟ ਚੜ੍ਹੇ ਨੇ, ਉਹਨਾਂ ਦੀਆਂ ਫੋਟੋਆਂ ਲੈ ਕੇ ਤੇ ਬੈਨਰ ਲੈ ਕੇ ਜਿਹੜਾ ਸਾਡਾ ਵੱਡਾ ਪ੍ਰਦਰਸ਼ਨ ਹੈ ਉਹ ਦੋ ਤਰੀਕ ਨੂੰ ਔਰਤਾਂ ਦਾ ਚੰਡੀਗੜ੍ਹ ਦੇ ਵਿੱਚ ਹੋਊਗਾ।
ਪ੍ਰਧਾਨ ਜੀ, ਹਮੇਸ਼ਾ ਹੀ ਕਿਸਾਨ ਪਾਣੀਆਂ ਦੀ ਗੱਲ ਕਰਦਾ, ਭਾਵੇਂ ਉਹ ਝੋਨੇ ਨੂੰ ਲਾਉਣ ਵਾਲਾ ਪਾਣੀ ਦੀ ਗੱਲ ਹੋਵੇ, ਖਾਸ ਕਰਕੇ ਸਾਡੇ ਪੰਜਾਬ ਦਾ ਪਾਣੀ ਗੰਦਲਾ ਹੋ ਚੁੱਕਾ, ਬੁੱਢੇ ਨਾਲੇ ਦੀ ਗੱਲ ਕਰ ਲਓ, ਆ ਅੰਮ੍ਰਿਤਸਰ ਦੇ ਨਾਲੇ ਦੀ ਵੀ ਗੱਲ ਕਰ ਲਓ, ਇਹਨੂੰ ਲੈ ਕੇ ਵੀ ਆਵਾਜ਼ ਚੁੱਕਣ ਜਾ ਰਹੇ ਹੋ ਤੁਸੀਂ?
ਬਿਲਕੁਲ, ਆਪਾਂ ਪਹਿਲਾਂ ਵੀ ਆਵਾਜ਼ ਚੁੱਕਦੇ ਹਾਂ ਵੀ ਜਿਹੜੀਆਂ ਕੰਪਨੀਆਂ ਨੇ ਜ਼ਮੀਨਾਂ ਪਾਣੀ ਜਿਹੜਾ ਜ਼ਮੀਨ ਹੇਠਲਾ ਗੰਧਲਾ ਕੀਤਾ, ਉਹੀ ਹੀ ਅੱਜ ਜ਼ਮੀਨ ਕੰਪਨੀਆਂ ਪਾਣੀ ਨੂੰ ਸਾਫ਼ ਕਰਕੇ ਤੇ ਲੋਕਾਂ ਦੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲੈ ਰਹੀਆਂ, ਕਿਉਂਕਿ ਪਹਿਲਾਂ ਪਾਣੀ ਗੰਦਾ ਕਰਨ ਦੇ ਲਈ ਲੁੱਟਿਆ ਲੋਕਾਂ ਨੂੰ, ਅੱਜ ਸਾਫ਼ ਪਾਣੀ ਦੇ ਨਾਂ ਤੇ ਲੋਕਾਂ ਨੂੰ ਲੁੱਟਣਾ। ਅਸਲ ਦੇ ਵਿੱਚ ਇਹਦੇ ਸਰਕਾਰ ਦੀ ਇਹ ਮਨਸ਼ਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਦਾ ਕਾਰੋਬਾਰ ਹੈ ਸਾਰਾ, ਇਹ ਸਾਰਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕਰਨਾ, ਇਹ ਪਾਣੀ ਲੋਕਾਂ ਨੂੰ ਮੁੱਲ ਮਿਲਣਾ, ਬੋਰਾਂ ਤੇ ਪਾਬੰਦੀ ਲੱਗਣੀ ਆ, ਇਹ ਸਾਰਾ ਇੱਕ ਬਹਾਨਾ ਆ। ਜੇ ਪਾਣੀ ਨੂੰ ਸਾਫ਼ ਸੁਥਰਾ ਰੱਖਣਾ ਹੋਵੇ, ਕੰਪਨੀਆਂ ਨੇ ਵੱਡੇ ਵੱਡੇ ਬੋਰ ਕਰਕੇ ਸਿੱਧਾ ਪਾਣੀ ਗੰਦਲਾ, ਤੇਜ਼ਾਬੀ ਪਾਣੀ, ਕੈਮੀਕਲ ਵਾਲਾ ਪਾਣੀ ਜਿਹੜਾ ਥੱਲੇ, ਤੁਸੀਂ ਇਹ ਵੇਖੋ ਵੀ ਧਰਤੀ ਦੀ ਤੀਜੀ ਤਹਿ ਤੱਕ ਜਿਹੜਾ ਪਾਣੀ ਆ ਖਰਾਬ ਹੋ ਗਿਆ, ਉਹ ਕੋਈ ਉੱਤੋਂ ਬਾਰਿਸ਼ ਵਾਲੇ ਪਾਣੀ ਨਾਲ ਖਰਾਬ ਨਹੀਂ ਹੋਇਆ, ਉਹ ਸਿੱਧਾ ਪਾਣੀ ਜਿਹੜਾ ਜ਼ਮੀਨਾਂ ਦੇ ਵਿੱਚ ਘੱਲਿਆ ਗਿਆ। ਉਹ ਕੰਪਨੀਆਂ ਦੇ ਮਾਲਕ ਇਹਨਾਂ ਨੂੰ ਫੰਡ ਦਿੰਦੇ ਨੇ, ਇਹਨਾਂ ਦੇ ਨਾਲ ਰਲੇ ਨੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਸਾਡੇ ਤੇ ਨਜਾਇਜ਼ ਜਿਹੜੇ ਇਲਜ਼ਾਮ ਨੇ ਸਰਕਾਰ ਦੇ ਨੇ ਵੀ ਸ਼ਾਇਦ ਇਹ ਪਾਣੀ ਮੁਕਾਉਂਦੇ ਆ, ਪਾਣੀ ਗੰਦਾ ਕਰਦੇ ਨੇ, ਹਵਾ ਨੂੰ ਖਰਾਬ ਕਰਦੇ ਨੇ, ਉਹਨਾਂ ਕੰਪਨੀਆਂ ਨੂੰ ਪੁੱਛਣ ਵਾਲਾ ਕੋਈ ਨਹੀਂ। ਅਸੀਂ ਆਨੇ ਵੀ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਆਉਣ ਵਾਲੇ ਸਮੇਂ 'ਚ ਜਿਹੜਾ ਪਾਣੀ ਤੇ ਕਾਨੂੰਨ ਲੈ ਕੇ ਆ ਰਹੀ ਸਰਕਾਰ ਕਾਰਪੋਰੇਟਰਾਂ ਦੇ ਹਵਾਲੇ ਕਰਨ ਦਾ, ਉਹਨੂੰ ਬੰਦ ਕੀਤਾ ਜਾਵੇ।
ਡਾਕਟਰ ਪਰਮਿੰਦਰ ਸਿੰਘ ਵੜੈਚ ਨੇ। ਵੜੈਚ ਸਾਹਿਬ, ਇਹ ਨਵੀਂ ਖੇਤੀ ਨੀਤੀ ਤੁਸੀਂ ਲਾਗੂ ਕਰਾਉਣਾ ਚਾਹੁੰਦੇ ਹੋ, ਅਸਲ ਦੇ ਵਿੱਚ ਇਹ 'ਚ ਹੈ ਕੀ ਹੈ ਜੀ?
ਵੇਖੋ, ਨਵੀਂ ਖੇਤੀ ਨੀਤੀ ਕੀ ਆ? ਜਦੋਂ ਦੇਸ਼ ਭੁੱਖਾ ਮਰਦਾ ਸੀ, ਜਦੋਂ ਦੇਸ਼ ਭੁੱਖਾ ਸੀ ਸਾਡਾ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਬਾਹਠ ਤਰੇਹਠ ਦੇ ਵਿੱਚ ਦੇਸ਼ ਦੇ ਵਿੱਚ ਭੁੱਖਮਰੀ ਪਈ, ਉੱਨੀ ਸੌ ਚਾਲੀ ਤੋਂ ਪੰਜਾਹ ਦੇ ਵਿੱਚ ਬੰਗਾਲ ਦੇ ਵਿੱਚ ਲੱਖਾਂ ਲੋਕ ਜਿਹੜੇ ਭੁੱਖਮਰੀ ਨਾਲ ਮਰ ਗਏ। ਜਦੋਂ ਆਪਣੀ ਨਵਾਂ ਦੇਸ਼ ਆਜ਼ਾਦ ਹੋਇਆ, ਸਰਕਾਰ ਨੇ ਵੇਖਿਆ ਵੀ ਸਾਨੂੰ ਬਹੁਤ ਅਨਾਜ ਦੀ ਘਾਟ ਆ। ਉਹਨਾਂ ਫਿਰ ਜਿਹੜੀਆਂ ਕੰਪਨੀਆਂ ਕੰਪਨੀਆਂ ਸਨ, ਕਾਰਪੋਰੇਟ ਕੰਪਨੀਆਂ, ਉਹਨਾਂ ਨੂੰ ਠੇਕਾ ਦਿੱਤਾ। ਉਹਨਾਂ ਪੰਜਾਬ ਤੇ ਹਰਿਆਣਾ ਦੀ ਜ਼ਮੀਨ ਜਿਹੜੀ ਆ ਉਪਜਾਊ, ਉਹਨੂੰ ਆਣ ਕੇ ਉੱਥੇ ਆਏ। ਇੱਥੇ ਆਣ ਕੇ ਉਹਨਾਂ ਨੇ ਜਿਹੜੀ ਸਾਡੀ ਵਿਰਾਸਤੀ ਫਸਲ ਸੀ, ਜਿਵੇਂ ਅਸੀਂ ਛੋਲੇ ਬੀਜਦੇ ਸਨ, ਉੱਨੀ ਸੌ ਬਹੱਤਰ ਦੇ ਵਿੱਚ ਲੱਖਾਂ ਟਨ ਛੋਲੇ ਇੱਥੇ ਹੁੰਦੇ ਸਨ, ਦਾਲਾਂ ਇੱਥੇ ਪੈਦਾ ਹੁੰਦੀਆਂ ਸਨ, ਸੂਰਜਮੁਖੀ ਇੱਥੇ ਪੈਦਾ ਹੁੰਦੇ ਸਨ, ਤੇਲ ਇੱਥੇ ਪੈਦਾ ਹੁੰਦੇ ਸਨ। ਸਾਡੀ ਜਿਹੜੀ ਫਸਲ ਖਤਮ ਕਰਕੇ ਇਹ ਦੇਸ਼ ਜੋ ਭੁੱਖਾ ਸੀ, ਇਸ ਨੂੰ ਰਜਾਉਣ ਕਰਕੇ ਝੋਨਾ ਸਾਡੀ, ਅੱਜ ਪੁਰਾਣੇ ਕਿਸੇ ਬਜ਼ੁਰਗ ਨੂੰ ਪੁੱਛ ਲਓ, ਝੋਨਾ ਸਾਡੀ ਕੋਈ ਫਸਲ ਨਹੀਂ ਸੀ। ਇੱਥੇ ਸਾਨੂੰ ਝੋਨਾ ਬਿਜਾਇਆ, ਇੱਥੇ ਸਾਨੂੰ ਖਾਦਾਂ ਦਿੱਤੀਆਂ, ਹਾਈਬ੍ਰਿਡ ਬੀਜ ਦਿੱਤੇ, ਸਾਨੂੰ ਸਰਿਆਂ ਦਿੱਤੀਆਂ, ਸਪਰੇਆਂ ਦਿੱਤੀਆਂ, ਸਾਨੂੰ ਕਣਕ ਬੀਜਣ ਨੂੰ ਕਿਹਾ। ਪਹਿਲਾਂ ਕਣਕ ਬਹੁਤ ਘੱਟ ਖਿੱਤੇ ਦੇ ਵਿੱਚ ਬੀਜਦੇ ਸਨ। ਜਦੋਂ ਅੱਜ ਅਸੀਂ ਇਹ ਬੀਜ ਬੀਜ ਕੇ ਦੇਸ਼ ਦਾ ਢਿੱਡ ਭਰਿਆ, ਅੱਜ ਸਾਡੀਆਂ ਜ਼ਮੀਨਾਂ ਐਡਿਕਟਡ ਹੋ ਗਈਆਂ ਨੇ ਰੇਹਾਂ ਸਪਰੇਆਂ ਦੀਆਂ। ਤੇ ਅੱਜ ਸਾਨੂੰ ਸੋਸ਼ਲ ਮੀਡੀਆ ਤੇ ਕਈ ਇਹੋ ਜਿਹੇ I T cell ਆ ਜੋ ਸਰਕਾਰ ਦੇ ਸਰਕਾਰ ਦੇ ਬੰਦੇ ਉਹ ਸਾਨੂੰ ਕਹਿ ਰਹੇ ਆ ਵੀ ਇਹ ਕਿਸਾਨ ਝੋਨਾ ਬੀਜਦੇ ਆ, ਕਿਸਾਨ ਪਾਣੀ ਦਾ ਨੁਕਸਾਨ ਕਰਦੇ, ਕਿਸਾਨ ਆਪਣੀ ਅੱਗ ਲਾਉਂਦੇ ਆ, ਪਰ ਜੋ ਇਹ ਖੇਤੀ ਆਪਣੀ ਖੇਤੀ ਨੀਤੀ ਸਾਨੂੰ ਦਿੱਤੀ ਸੀ, ਇਹ ਅੱਜ ਉਹਦਾ ਹੀ ਸਿੱਟਾ ਵਾ ਜੋ ਅੱਜ ਵਾਤਾਵਰਨ ਗੰਦਾ ਹੋ ਰਿਹਾ। ਅਸੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਸਾਡੀ ਜੋ ਵਿਰਾਸਤੀ ਖੇਤੀ ਆ ਨੀਤੀ, ਉਹ ਲਾਗੂ ਕਰੋ, ਸਾਨੂੰ ਝੋਨੇ ਦੇ ਗੇੜ ਚੋਂ ਕੱਢੋ। ਅਸੀਂ ਝੋਨਾ ਨਹੀਂ ਬੀਜਣਾ ਚਾਹੁੰਦੇ। ਅਸੀਂ ਇੱਥੇ ਰਾਤ ਸਾਡੇ ਟਰਾਂਸਫਾਰਮਰਾਂ ਦੀ ਰਾਖੀ ਕਰਨੀ ਪੈਂਦੀ ਆ, ਸਾਨੂੰ ਬਿਜਲੀ ਆਉਣ ਕਰਕੇ ਧਰਨੇ ਲਾਉਣੇ ਪੈਂਦੇ ਆ, ਸਾਨੂੰ ਕੱਦੂ ਦੇ ਵਿੱਚ ਪਾਣੀ ਖਿਲਾਰਨਾ ਪੈਂਦਾ। ਅਸੀਂ ਨਹੀਂ ਚਾਹੁੰਦੇ ਝੋਨਾ ਬੀਜਣਾ, ਸਾਨੂੰ ਇੱਥੋਂ ਕੱਢਿਆ ਜਾਵੇ। ਸਾਨੂੰ ਜਿਹੜੀ ਵਿਰਾਸਤੀ ਛੋਲੇ, ਦਾਲਾਂ ਜਾਂ ਤੇਲ, ਉਹ ਖੇਤੀ ਇੱਥੇ ਕੀਤੀ ਜਾਵੇ ਤਾਂ ਜੋ ਪੰਜਾਬ ਦੀ ਧਰਤੀ ਹਰ ਫਸਲ ਨੂੰ ਮੰਨਦੀ ਆ, ਬਾਗਬਾਨੀ ਨੂੰ ਮੰਨਦੀ ਆ, ਹਰ ਤਰ੍ਹਾਂ ਦੀ ਫਸਲ ਨੂੰ ਮੰਨਦੀ, ਉਹ ਇੱਥੇ ਫਸਲਾਂ ਬੀਜੀਆਂ ਜਾਣ ਜਿਹਦੇ ਨਾਲ ਵਾਤਾਵਰਨ ਦਾ ਨੁਕਸਾਨ ਨਾ ਹੋਵੇ, ਜੋ ਪਾਣੀ ਆ ਉਹਦਾ ਨੁਕਸਾਨ ਨਾ ਹੋਵੇ। ਇਹ ਗੱਲ ਨੂੰ ਲੈ ਕੇ ਜਥੇਬੰਦੀ ਨੇ ਮੁੱਦਾ ਚੁੱਕਿਆ ਵਾ। ਤੇ ਜੋ ਸਰਕਾਰ ਪੰਜਾਬ ਸਰਕਾਰ ਬਣੀ ਸੀ, ਇਹ ਤੋਂ ਦੇ ਖੇਤੀਬਾੜੀ ਮੰਤਰੀ ਜੋ ਕੁਲਦੀਪ ਧਾਰੀਵਾਲ, ਉਹਨਾਂ ਨੇ ਕਿਹਾ ਸੀ, ਵਾਰ-ਵਾਰ ਕਹਿੰਦੇ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਪਰ ਅੱਜ ਢਾਈ ਸਾਲ ਬੀਤਣ ਤੋਂ ਬਾਅਦ ਸਰਕਾਰ ਭਗੌੜੀ ਆ ਤੇ ਅਸੀਂ ਸਰਕਾਰ ਕੋਲ ਨਵੀਂ ਖੇਤੀ ਨੀਤੀ ਲਾਗੂ ਕਰਾਉਣਾ ਚਾਹੁੰਦੇ ਹਾਂ।
ਇੱਕ ਪਾਸੇ ਪਾਣੀ ਦੀ ਤੁਸੀਂ ਵੀ ਗੱਲ ਕਰ ਰਹੇ ਹੋ ਵੀ ਪਾਣੀ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ, ਸਰਕਾਰ ਵੀ ਇਸੇ ਦਾ ਹੋਕਾ ਦਿੰਦੀ ਹੈ, ਫਿਰ ਵੀ ਅਸੀਂ ਬਾਰ-ਬਾਰ ਝੋਨਾ ਬੀਜ ਰਹੇ, ਅਸੀਂ ਮੰਨ ਵੀ ਕਿੱਥੋਂ ਰਹੇ ਸਰਕਾਰ ਦੀ?
ਵੇਖੋ, ਅਸੀਂ ਤੇ ਕਹਿੰਦੇ ਹਾਂ, ਅਸੀਂ ਤੇ ਅੱਜ ਚੰਡੀਗੜ੍ਹ ਜਿਹੜੇ ਲੱਖਾਂ ਲੋਕ ਚੱਲੇ ਨੇ, ਉਹ ਇਸੇ ਕਰਕੇ ਚੱਲੇ ਨੇ ਵੀ ਅਸੀਂ ਨਹੀਂ ਝੋਨਾ ਬੀਜਣਾ ਚਾਹੁੰਦੇ। ਅੱਜ ਅੱਜ ਪਾਣੀ ਦੇ ਵਿੱਚ ਜਿਹੜਾ ਵਾ ਆਰਸੀਨੈਕਸ ਵਰਗੇ ਜਿਹੜੇ ਸਾਲਟ, ਜੋ ਜੋ ਪਾਣੀ ਥੱਲੇ ਜਾ ਰਿਹਾ, ਉਹ ਪਾਣੀ ਜਿਹੜੀ ਸਤ੍ਹਾ ਵਾ, ਮਾਹਰ ਕਹਿ ਰਹੇ ਨੇ, ਨਾਸਾ ਵਰਗੀਆਂ ਯੂਨੀਵਰਸਿਟੀਆਂ ਕਹਿ ਰਹੀਆਂ ਨੇ ਵੀ ਜਿਹੜਾ ਪਾਣੀ ਆ ਪੰਜਾਬ ਦਾ, ਪੂਰੇ ਪੂਰੇ ਦੁਨੀਆ ਦੇ ਵਿੱਚ ਪੰਜਾਬ ਦਾ ਪਾਣੀ ਜਿਹੜਾ ਵਾ ਉਹ ਗੰਦਾ ਹੋ ਜਾ ਰਿਹਾ। ਜਿਹੜੀ ਧਰਤੀ ਪੰਜਾਬ ਪਾਣੀਆਂ ਦੇ ਨਾਂ ਤੋਂ ਧਰਤੀ ਬਣੀ ਹੋਵੇ ਤੇ ਅੱਜ ਉਹਨਾਂ ਲੋਕਾਂ ਨੂੰ ਆਪਣੇ ਪਾਣੀ ਬਚਾਉਣ ਕਰਕੇ ਮੋਰਚੇ ਲਾਉਣੇ ਪੈਣ, ਇਹ ਤੋਂ ਦੁਖਦਾਈ ਗੱਲ ਕੋਈ ਨਹੀਂ ਹੋ ਸਕਦੀ। ਅਸੀਂ ਸਰਕਾਰ ਨੂੰ ਇਹੋ ਕੁਝ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਖੇਤੀ ਨੀਤੀ ਦੇ ਵਿੱਚ ਸਾਨੂੰ ਝੋਨੇ ਦੇ ਗੇਟ ਚੋਂ ਕੱਢਿਆ ਜਾਵੇ।
ਪ੍ਰਧਾਨ ਜੀ, ਜਿਹੜਾ ਹੁਣ ਚੰਡੀਗੜ੍ਹ ਨੂੰ ਰੁੱਖ ਕਰ ਲਿਆ, ਇਹਦੀ ਰੂਪਰੇਖਾ ਕਿਵੇਂ ਹੋਏਗੀ, ਕਿਸ ਤਰ੍ਹਾਂ ਦਾ ਜਿਹੜੀ ਮੂਵਮੈਂਟ ਹੋਏਗੀ ਸਾਰੀ?
ਇਹ ਵੇਖੋ ਜੀ, ਸਾਡਾ ਪਹਿਲੀ ਤਰੀਕ ਨੂੰ ਜਿਹੜਾ ਟਰਾਲੀਆਂ ਤੇ ਸਾਧਨਾਂ ਤੇ ਵੱਡੀ ਗਿਣਤੀ 'ਚ ਲੋਕ ਜਿਹੜੇ ਚਾਲੇ ਪਾਉਣਗੇ, ਜੇ ਪੰਜਾਬ ਦੀ ਸਰਕਾਰ ਕੋਈ ਡੱਕਣ ਦਾ ਯਤਨ ਕਰਦੀ ਆ ਉਹਦੇ ਨਾਲ ਵੀ ਨਿਬੜਾਂਗੇ। ਤੇ ਹਰ ਹਾਲਤ 'ਚ ਚੰਡੀਗੜ੍ਹ ਦਾ ਜਿਹੜਾ ਮੋਰਚਾ ਸਾਡਾ ਐਲਾਨ ਕੀਤਾ ਉਹਦੇ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਜਦੋਂ ਅਸੀਂ ਢਿੱਡੋਂ ਭੁੱਖੇ ਆ, ਸਾਨੂੰ ਆਰਥਿਕ ਤੰਗੀਆਂ ਨੇ, ਸਾਡਾ ਮਸਲਾ ਉਹ ਆ, ਸਾਡਾ ਕੋਈ ਮਸਲਾ ਕੋਈ ਸ਼ੌਂਕ ਨਹੀਂਗਾ ਚੰਡੀਗੜ੍ਹ ਜਾਣ ਦਾ। ਸਰਕਾਰ ਜੇ ਸਾਡੀਆਂ ਮੰਗਾਂ ਮੰਨਦੀ ਆ ਤਾਂ ਹੱਲ ਹੋਣਾ, ਓਨਾ ਚਿਰ ਤੱਕ ਇਹ ਜਿਹੜਾ ਸੰਘਰਸ਼ ਆ ਕਿਸੇ ਨਾ ਕਿਸੇ ਰੂਪ 'ਚ ਜਾਰੀ ਰਹੂਗਾ।
ਤੁਸੀਂ ਕਿਹਾ ਸਰਕਾਰ ਡੱਕਣ ਦੀ ਕੋਸ਼ਿਸ਼ ਕਰੂਗੀ, ਲੱਗਦਾ ਤੁਹਾਨੂੰ ਪੰਜਾਬ ਸਰਕਾਰ ਰਸਤੇ 'ਚ ਰੁਕ ਸਕਦੀ ਹੈ, ਚੰਡੀਗੜ੍ਹ ਤੱਕ ਨਹੀਂ ਪਹੁੰਚਣ ਦਿੱਤਾ ਜਾ ਸਕਦਾ? ਫਿਰ ਜਦੋਂ ਚੰਡੀਗੜ੍ਹ ਪਹੁੰਚੇ ਉੱਥੇ ਸੈਂਟਰ ਸਰਕਾਰ, ਕੇਂਦਰ ਸਰਕਾਰ ਕਿਸੇ ਤਰ੍ਹਾਂ ਦਾ ਕੋਈ ਹੱਥ ਕੰਡਾ ਅਪਣਾ ਸਕਦੀ ਹੈ?
ਵੇਖੋ, ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ ਨੇ, ਜੇ ਸਾਡੇ ਲੋਕ ਇੰਨਾ ਕੁ ਸਿਦਕ ਰੱਖਦੇ ਹੋਣ ਜ਼ਬਰ ਝੱਲਣ ਦਾ। ਕੱਲ੍ਹ ਸਾਡੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਬੰਧ ਨਾਲ ਮੀਟਿੰਗਾਂ ਹੋਈਆਂ ਨੇ ਵੀ ਜਿਹੜੇ ਹਾਈਵੇ ਜਾਂ ਜੰਮੂ ਕਟੜਾ ਹਾਈਵੇ ਜਾਂ ਹੋਰ ਭਾਰਤਮਾਲਾ ਪ੍ਰੋਜੈਕਟ ਜਿਹੜੇ ਨਿਕਲ ਰਹੇ ਨੇ, ਉਹਦੇ ਤੇ ਫੈਸਲਾ ਕਰਕੇ ਸਰਕਾਰ ਸ਼ਾਮੀ ਚੜ੍ਹ ਕੇ ਆ ਗਈ ਵੀ ਜਬਰੀ ਕਬਜ਼ੇ ਲੈਣੇ ਨੇ। ਅੱਜ ਵੀ ਲੋਕਾਂ ਦੀ ਧੂਕ ਘਸੀਟ ਜਿਹੜੀ ਹੋ ਰਹੀ ਆ, ਥਾਂ ਥਾਂ ਤੇ ਜਥੇਬੰਦੀ ਲੜ ਰਹੀ ਆ। ਇਹ ਕਰਕੇ ਸਰਕਾਰ ਨੇ ਆਪਣਾ ਵੇਖਣਾ, ਅਸੀਂ ਆਪਣਾ ਵੇਖਣਾ ਵੀ ਸਾਨੂੰ ਕਿਹੜੀ ਗੱਲ 'ਚ ਫਾਇਦਾ। ਸਾਨੂੰ ਜੇ ਰੋਕਣਗੇ ਸਾਡਾ ਉਹਦੇ 'ਚ ਵੀ ਫਾਇਦਾ, ਜੇ ਜਾਣ ਦੇਣਗੇ ਸਾਡੀ ਆਵਾਜ਼ ਤਾਂ ਜਾਊਗੀ, ਜੇ ਨਹੀਂ ਜਾਣ ਦੇਣਗੇ ਰੋਕਣਗੇ ਫਿਰ ਤੁਸੀਂ ਹੈਗੇ ਜੇ ਤੁਸੀਂ ਸਾਡੀ ਆਵਾਜ਼ ਖੜੋਗੇ।
ਪ੍ਰਧਾਨ ਜੀ, ਚੰਡੀਗੜ੍ਹ ਨੂੰ ਪਾ ਲਿਆ, ਦਿੱਲੀ ਇੱਧਰ ਛੇਤੀ ਲਾਗੇ ਨਹੀਂ ਪੈਂਦੀ, ਦਿੱਲੀ ਨੂੰ ਕਿਉਂ ਨਹੀਂ ਗਏ ਤੁਸੀਂ?
ਕੁਛ ਬੰਦਾ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਪੰਜਾਬ ਦੀ ਸਰਕਾਰ ਉੱਥੇ ਸੈਸ਼ਨ ਚਲਾਊਗੀ। ਦੂਜੇ ਬੰਨੇ ਉਹਨਾਂ ਦੀਆਂ ਕੱਢੀਆਂ ਮੂੰਹ ਚੋਂ ਗੱਲਾਂ ਵੀ ਹਜ਼ਾਰ ਰੁਪਈਆ ਦੇ ਦਿਆਂਗੇ, ਜਿਹੜੀ ਫਸਲ ਖਰਾਬ ਹੋ ਜਾਂਦੀ ਆ, ਉਹਦਾ ਆਂਦੇ ਮੁਆਵਜ਼ਾ ਬਹੁਤ ਥੋੜਾ, ਚਾਲੀ ਹਜ਼ਾਰ ਏਕੜ ਦਾ ਦਿਆਂਗੇ। ਉਹ ਦੱਸ ਕੇ ਆਵਾਂਗੇ ਵੀ ਕਿੰਨਿਆਂ ਨੂੰ ਚਾਲੀ ਹਜ਼ਾਰ ਦਿੱਤਾ। ਆ ਜਿਹੜਾ ਆਂਦੇ ਮੁਰਗੀ ਦੇ ਬੱਕਰੀ ਦੇ ਪੈਸੇ ਦੇ ਦਿਆਂਗੇ, ਹੁਣ ਤੱਕ ਕਿੰਨਿਆਂ ਨੂੰ ਦਿੱਤੇ ਨੇ? ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਕਿੰਨਾ ਮੁਆਵਜ਼ਾ ਦਿੱਤਾ? ਨਸ਼ੇ ਦਾ ਕੀ ਬਣ ਗਿਆ? ਇੱਥੇ ਵੱਡੇ ਵੱਡੇ ਮਾਫੀਏ ਜਿਹੜੇ ਉਹਨਾਂ ਦਾ ਕੀ ਬਣ ਗਿਆ? ਉਹ ਸਰਕਾਰ ਨੂੰ ਨੰਗਾ ਕਰਕੇ ਆਵਾਂਗੇ। ਕਰਕੇ ਪੰਜਾਬ ਦੀ ਸਰਕਾਰ ਨਾਲ ਚੱਲੇ ਆ, ਕੇਂਦਰ ਦੇ ਦੁਆਲੇ ਵੀ ਹੋਵਾਂਗੇ।
ਵੜੈਚ ਸਾਹਿਬ, ਪੰਜ ਦਿਨ ਦੀ ਗੱਲ ਕੀਤੀ ਜਾ ਰਹੀ, ਪ੍ਰਧਾਨ ਸਾਹਿਬ ਕੀ ਚਾਰ ਪੰਜ ਦਿਨ ਬਹਿ ਸਕਦੇ ਆ, ਹੋ ਸਕਦਾ ਲੰਮਾ ਸਮਾਂ ਵੀ ਸੰਘਰਸ਼ ਚੱਲੇ। ਉਧਰ ਕੰਗਣਾ ਰਣੌਤ ਵੱਲੋਂ ਇੱਕ ਬਿਆਨ ਦਿੱਤੇ ਜਾ ਰਹੇ ਵੀ ਕਿਸਾਨੀ ਅੰਦੋਲਨ ਵਿੱਚ ਬਹੁਤ ਸਾਰੇ ਰੇਪ ਹੋਏ ਆ।
ਵੇਖੋ, ਅੱਜ ਤੱਕ ਇੱਕ ਵੀ ਘਟਨਾ ਕੰਗਣਾ ਰਣੌਤ ਸਾਬਤ ਕਰਦੇ ਵੀ ਦਿੱਲੀ ਦੇ ਬਾਰਡਰ ਤੇ ਰੇਪ ਹੋਇਆ ਹੋਵੇ, ਇਹੋ ਜੀ ਕੋਈ ਗੱਲ ਨਹੀਂ ਆ। ਕੰਗਣਾ ਵੇਖੋ ਜੀ, ਕੰਗਣਾ ਜੋ ਆ ਬੀਜੇਪੀ IT cell ਵੱਲੋਂ ਉਭਾਰਿਆ ਜਾਂਦਾ, ਉਹਦੇ ਤਹਿਤ ਕੰਗਣਾ ਕੰਮ ਕਰਦੀ ਆ। ਇਹੋ ਜਿਹੇ ਕੰਗਣਾ ਵਰਗੇ ਹੋਰ ਵੀ ਬਹੁਤ ਲੋਕ ਨੇ ਜਿਹੜੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਬਦਨਾਮ ਕਰਦੇ ਆ, ਪਰ ਇਹਨਾਂ ਲੋਕਾਂ ਦੇ ਕੰਗਣਾ ਦਾ ਕੋਈ ਪ੍ਰਭਾਵ ਨਹੀਂ। ਕੰਗਣਾ ਜਦੋਂ ਦਿੱਲੀ ਬੈਠੇ ਸਨ ਉਦੋਂ ਵੀ ਖਾਲਿਸਤਾਨੀ ਕਈ ਕੁਝ ਕਿਹਾ ਸੀ, ਹੁਣ ਵੀ ਉਹ ਆਪਣੀ ਨੀਤੀ ਦੇ ਤਹਿਤ ਕਹਿ ਰਹੀ ਆ। ਉਹਨਾਂ ਗੱਲਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਆ। ਲੋਕ ਲੜਨ ਵਾਲੇ ਆਪਣੇ ਹੱਕਾਂ ਲਈ ਲੜਦੇ ਰਹੇ ਆ ਤੇ ਲੜਦੇ ਰਹਿਣਗੇ।
ਦੂਜੇ ਪਾਸੇ ਬੀਜੇਪੀ ਆਗੂਆਂ ਵੱਲੋਂ ਪੱਲਾ ਝਾੜ ਦਿੱਤਾ, ਕਹਿੰਦਾ ਸਾਡੇ ਇਸ ਬਿਆਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਦੇਖੋ, ਬੀਜੇਪੀ ਨੂੰ ਕੰਗਣਾ ਕਿਤੇ ਅੱਜ ਨਹੀਂ ਬੋਲਣ ਲੱਗੀ, ਕੰਗਣਾ ਕਾਫੀ ਸਮੇਂ ਤੋਂ ਬੋਲ ਰਹੀ ਆ। ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਕਹਿੰਦੀ ਸੀ, ਬੜੇ ਚਿਰ ਦੀ ਉਹ ਬੋਲ ਰਹੀ ਆ, ਪਰ ਇਹੋ ਬੀਜੇਪੀ ਦੀ ਸਰਕਾਰ ਨੇ ਉਸ ਨੂੰ ਟਿਕਟ ਦੇ ਕੇ ਐਮਪੀ ਬਣਾਇਆ। ਬੀਜੇਪੀ ਦੀ ਸਭ ਰਲੀ ਮਿਲੀ ਭੁਗਤਿਆ, ਅਸੀਂ ਇਹ ਸਾਰੀ ਗੱਲ ਜਾਣਦੇ ਹਾਂ।
ਪਾਣੀਆਂ ਦੀ ਗੱਲ ਕੀਤੀ ਜਾਵੇ, ਪ੍ਰਧਾਨ ਹੁਣਾਂ ਨੇ ਸਵਾਲ ਕੀਤਾ ਵੀ ਪਾਣੀ ਪੰਜਾਬ ਦਾ ਗੰਦਲਾ ਹੋ ਰਿਹਾ। ਅੰਮ੍ਰਿਤਸਰ ਦੇ ਵਿੱਚ ਇੱਕ ਨਾਲਾ ਜਿੱਥੇ ਵੱਖ-ਵੱਖ ਸਿਆਸੀ ਲੀਡਰਾਂ ਨੇ ਜਾ ਕੇ ਸਿਆਸਤ ਕੀਤੀ ਸੀ।
ਵੇਖੋ, ਅੰਮ੍ਰਿਤਸਰ ਦੇ ਵਿੱਚ ਆ ਤੁਸੀਂ ਵੇਖਿਆ ਆ ਜਿਹੜੀਆਂ ਵੋਟਾਂ ਐਮਪੀ ਦੀਆਂ ਲੰਘ ਕੇ ਗਈਆਂ, ਇਹਦੇ ਵਿੱਚ ਇਹ ਮੁੱਖ ਮੁੱਦਾ ਰਿਹਾ ਤੁੰਗ ਢਾਬ ਜਿਹੜਾ ਨਾਲਾ, ਉਹਦਾ ਮੁੱਖ ਮੁੱਦਾ ਰਿਹਾ। ਉਹ ਤੇ ਬਾਅਦ ਦੇ ਵਿੱਚ ਇਹ ਔਜਲਾ ਜਿਹੜਾ ਐਮਪੀ ਸਾਹਿਬ ਆ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਇਹਦੀ ਕਾਇਆ ਕਲਪ ਕਰਾਂਗੇ। ਉਸ ਤੋਂ ਬਾਅਦ ਨਾਲ ਧਾਰੀਵਾਲ ਸਾਹਿਬ ਵੀ ਉਸ ਤੋਂ ਬਾਅਦ ਵੋਟਾਂ ਤੋਂ ਬਾਅਦ ਵੀ ਆਂਦੇ ਸੀ ਅਸੀਂ ਇੱਕ ਸੌ ਤੇਈ ਕਰੋੜ ਰੁਪਈਆ ਇਹ ਨਾਲੇ ਦੀ ਪਾਸ ਕਰਾਤਾ, ਪਰ ਕੋਈ ਪਾਸ ਨਹੀਂ ਕਰਾਇਆ। ਅਸੀਂ ਨੇੜੇ ਦੇ ਰਹਿਣ ਵਾਲੇ, ਉੱਥੇ ਫੈਕਟਰੀਆਂ ਦਾ ਜਿਹੜਾ ਗੰਦਾ ਪਾਣੀ ਆ ਉਹ ਪੈ ਰਿਹਾ। ਹੋਲੀ ਸਿਟੀ ਕਲੋਨੀ ਜਿਹੜੀ ਉੱਪਰ ਵਸੀ ਆ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਘਰਵਾਲੀ ਨਵਜੋਤ ਕੌਰ ਸਿੱਧੂ, ਉਹਨੂੰ ਕੈਂਸਰ ਹੋ ਗਿਆ ਉਸੇ ਪਾਣੀ ਦੇ ਨਾਲ। ਉਸ ਇਲਾਕੇ ਦਾ ਪਾਣੀ ਇੰਨਾ ਗੰਦਾ ਹੋ ਗਿਆ ਵਾ ਜਿਹੜਾ ਦੱਸ ਨਹੀਂ ਸਕਦੇ। ਬੁੱਢੇ ਨਾਲੇ ਨੇ ਕਰਕੇ ਪਾਣੀ ਗੰਦਾ ਹੋ ਗਿਆ। ਉੱਤੇ ਜਿਹੜੇ ਪਲਾਂਟ ਚੱਲਦੇ ਆ, ਇੱਕ ਬੰਨੇ ਕਾਲਾ ਪਾਣੀ ਵੱਖਰਾ ਵਗਣ ਡਿਆ, ਸਤਲੁਜ ਦਾ ਪਾਣੀ ਜੋ ਹਰੀਕੇ ਤੱਕ ਗਾਂਹ ਤੱਕ ਜਾ ਰਿਹਾ। ਇਹਦੇ ਸਾਰੀਆਂ ਗੱਲਾਂ ਅਸੀਂ ਸਰਕਾਰ ਨੂੰ ਕਵਾਂਗੇ ਵੀ ਜੋ ਪੰਜਾਬ ਨੂੰ, ਕਿਉਂਕਿ ਪੰਜਾਬ ਨੂੰ ਜਿਹੜਾ ਇੰਡਸਟਰੀ ਕੰਮ ਕਰ ਰਹੀ ਆ, ਕੱਪੜੇ ਦੀ ਇੰਡਸਟਰੀ, ਉਹਦੀ ਇੰਨੀ ਲੋੜ ਨਹੀਂ। ਪੰਜਾਬ ਇੱਕ ਖੇਤੀ ਪ੍ਰਮੁੱਖ ਸੂਬਾ ਵਾ, ਇੱਥੇ ਐਗਰੀਕਲਚਰ ਨਾਲ ਸੰਬੰਧਿਤ ਫੈਕਟਰੀਆਂ ਲਾਈਆਂ ਜਾਣ, ਫੂਡ ਪ੍ਰੋਸੈਸਿੰਗ ਦਾ ਕੰਮ ਕੀਤਾ ਜਾਵੇ, ਨਾ ਕਿ ਇੱਥੇ ਕੱਪੜੇ ਡਾਈਂਗ ਕੈਮੀਕਲਾਂ ਦਾ ਕੰਮ ਕੀਤਾ ਜਾਵੇ।
ਪ੍ਰਧਾਨ ਜੀ, ਸ਼ੰਭੂ ਤੇ ਖਨੌਰੀ ਤੇ ਤੁਸੀਂ ਕਿਹਾ ਭਰਾਪਰ ਜਥੇਬੰਦੀਆਂ ਬੈਠੀਆਂ, ਜਿਨ੍ਹਾਂ ਨੂੰ ਭਰਾਪਰ ਜਥੇਬੰਦੀਆਂ ਦਾ ਤੁਸੀਂ ਨਾਂ ਦੇ ਰਹੇ ਹੋ, ਉਹਨਾਂ ਦੀਆਂ ਮੰਗਾਂ ਕੁਝ ਹੋਰ ਨੇ, ਤੁਸੀਂ ਚੰਡੀਗੜ੍ਹ ਨੂੰ ਚੱਲੇ ਹੋ, ਤੁਹਾਡੀਆਂ ਮੰਗਾਂ ਕੁਝ ਹੋਰ ਨੇ।
ਨਹੀਂ, ਮੰਗਾਂ ਇੱਕੋ ਹੀ ਹੁੰਦੀਆਂ ਨੇ, ਪਰ ਲੜਨ ਦੇ ਤਰੀਕੇ ਅੱਡੋ ਅੱਡੀ ਨੇ, ਕਿਉਂਕਿ ਜੇ ਮਤਲਬ ਸਾਰਾ ਕੁਝ ਇਕੱਠਾ ਹੀ ਹੋਵੇ ਫਿਰ ਇੰਨੀਆਂ ਜਥੇਬੰਦੀਆਂ ਨਾ ਹੋਣ। ਜੇ ਜਥੇਬੰਦੀਆਂ ਜ਼ਿਆਦੀਆਂ ਤਾਂ ਮਤਲਬ ਆਪੋ ਆਪਣੀ ਵਿਚਾਰਧਾਰਾ ਅੱਡੋ ਅੱਡੀ ਆ, ਲੜਨ ਦਾ ਤਰੀਕਾ ਕਾਰ ਜਿਹੜਾ ਉਹ ਅੱਡੋ ਅੱਡੀ ਆ। ਸਾਨੂੰ ਜਿਸ ਤਰ੍ਹਾਂ ਦਾ ਫੈਸਲਾ ਸਹੀ ਜਾਪਦਾ ਅਸੀਂ ਉਸ ਤਰੀਕੇ ਨਾਲ ਜਾਂਦੇ ਹਾਂ, ਜਿਹੜਾ ਉਹਨਾਂ ਨੂੰ ਜਾਪਦਾ ਵੀ ਜਿਸ ਤਰ੍ਹਾਂ ਦਿੱਲੀ ਜਾ ਕੇ ਐਮ ਐਸ ਪੀ ਦੇ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ। ਅਸੀਂ ਆਨੇ ਵੀ ਮੰਗ ਜਿਹੜੀ ਆ ਸਮਾਂ ਮੰਗਦੀ ਆ, ਲੋਕਾਂ ਨੂੰ ਜਥੇਬੰਦ ਹੋ ਕੇ ਵੱਡੇ ਪੱਧਰ ਤੇ ਮਤਲਬ ਲੋਕਾਂ 'ਚ ਗੱਲ ਲੈ ਕੇ ਜਾਣ ਦੀ, ਲੋਕਾਂ ਨੂੰ ਇਸ ਗੇੜ 'ਚ ਪਾਉਣ ਦੀ ਗੱਲ ਆ, ਉਦੋਂ ਬਾਅਦ ਇਹ ਮੰਗ ਮਨਾਈ ਜਾ ਸਕਦੀ ਆ, ਪਰ ਹਾਲਤਾਂ ਤੇ ਜਿਹੜਾ ਉਹ ਡਿਪੈਂਡ ਕਰਦਾ।
ਸ਼ੰਭੂ ਤੇ ਖਨੌਰੀ ਤੇ ਹੀ ਡੱਕ ਲਈਆਂ ਗਈਆਂ। ਤੁਹਾਨੂੰ ਲੱਗਦਾ ਤੁਹਾਨੂੰ ਚੰਡੀਗੜ੍ਹ ਤੱਕ ਪਹੁੰਚਣ ਦਿੱਤਾ ਪਊਗਾ? ਹੋ ਸਕਦਾ ਜਿੱਦਾਂ ਤੁਸੀਂ ਗੱਲ ਕੀਤੀ ਜਲੰਧਰ ਤੱਕ ਹੀ ਤੁਹਾਨੂੰ ਬਹਿਣਾ ਪੈ ਜੇ, ਇੱਥੋਂ ਹੁਸ਼ਿਆਰਪੁਰ ਜਾਂ ਹੋਰ ਏਰੀਏ ਤੱਕ ਹੀ ਬਹਿਣਾ ਪੈ ਜੇ, ਜਿਹੜੀਆਂ ਉਧਰ ਉਧਰ ਜਥੇਬੰਦੀਆਂ ਆਉਣੀਆਂ।
ਕਿਤੇ ਵੀ ਬਹਿਣਾ ਪੈ ਜੇ। ਅਸਲ 'ਚ ਮਸਲਾ ਇਹ ਆ ਕਿ ਚੰਡੀਗੜ੍ਹ ਜਾ ਕੇ ਤੇ ਕੋਈ ਸਾਨੂੰ ਉੱਥੇ ਚੈੱਕ ਦੇ ਨਹੀਂ ਦੇਣੇ ਸਰਕਾਰ ਨੇ। ਸਾਡਾ ਮਕਸਦ ਆ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਦਾ। ਉਹ ਚੰਡੀਗੜ੍ਹ ਗਿਆ ਆਵਾਜ਼ ਪਹੁੰਚਦੀ ਆ ਕਿ ਪੰਜਾਬ ਦੀਆਂ ਸੜਕਾਂ ਤੋਂ ਤੁਸੀਂ ਸਾਡੀ ਆਵਾਜ਼ ਚੰਡੀਗੜ੍ਹ ਤੱਕ ਪਹੁੰਚਾਉਂਦੇ ਜੇ। ਇਹ ਸਰਕਾਰ ਦੇ ਹੱਥ ਵੱਸ ਆ। ਸਰਕਾਰ ਡੱਕੂਗੀ ਆਵਾਜ਼ ਤਾਂ ਵੀ ਜਾਊਗੀ, ਨਾ ਡੱਕੂਗੀ ਤੇ ਤਾਂ ਵੀ ਜਾਊਗੀ। ਦੋਵੇਂ ਤਰੀਕੇ ਜਿਹੜੇ ਸਾਡੇ ਲਈ ਦੋਵੇਂ ਚੰਗੇ ਨੇ।
ਸਰਕਾਰਾਂ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੱਢਦੇ ਆ, ਫਿਰ ਹੁਣ ਟਰੈਕਟਰ ਮਾਰਚ ਲੈ ਕੇ ਜਾਂ ਟਰਾਲੀਆਂ ਲੈ ਕੇ ਚੰਡੀਗੜ੍ਹ ਨੂੰ, ਦਿੱਲੀ ਨੂੰ ਜਾਂਦੇ ਆ, ਲੱਖਾਂ ਰੁਪਈਆਂ ਦਾ ਤੇਲ ਫੂਕਿਆ ਜਾਂਦਾ, ਫਿਰ ਵੀ ਕਹਿੰਦੇ ਅਸੀਂ ਕਿਸਾਨ ਕਰਜ਼ਾਈ ਆ। ਫਾਇਦਾ ਕੀ ਹੁੰਦਾ? ਸਰਕਾਰ ਨਾਲ ਕੋਈ ਕਦੀ ਤੈਅ ਨਹੀਂ ਬੈਠਾ ਹਾਲੇ ਤੱਕ।
ਵੇਖੋ, ਜਿਹੜਾ ਮੰਗ ਲੋਕਾਂ ਦੀ ਆ ਅੱਜ, ਜਿਹੜਾ ਵੇਖੋ ਪਾਣੀ ਇੱਕ ਦੇਵਤਾ ਵਾ, ਗੁਰੂਆਂ ਗੁਰੂ ਸਾਹਿਬ ਨੇ ਵੀ ਸਾਨੂੰ ਪਾਣੀ ਨੂੰ ਬਹੁਤ ਉੱਚੀ ਉੱਚਾ ਦਰਜਾ ਦਿੱਤਾ। ਅੱਜ ਜਦੋਂ ਇਹ ਧਰਤੀ ਦੇ ਵਿੱਚੋਂ ਪਾਣੀ ਖਤਮ ਹੋ ਗਿਆ, ਫਿਰ ਸਾਡਾ ਪੈਸਾ ਕੀ ਕਰੂਗਾ? ਸਾਡੇ ਲੱਖਾਂ ਕਰੋੜਾਂ ਬੈਂਕਾਂ ਦੇ ਵਿੱਚ ਕੀ ਕਰਨਗੇ ਜਦੋਂ ਇਹ ਧਰਤੀ ਨਾ ਰਹਿਣ ਯੋਗ ਰਹੀ? ਇਹ ਧਰਤੀ ਬਚਾਉਣ ਲਈ ਅਸੀਂ ਜਾ ਰਹੇ ਹਾਂ। ਉਹਦੇ ਵਾਸਤੇ ਸ਼ਹੀਦੀਆਂ ਵੀ ਹੋਣਗੀਆਂ, ਉਹ ਵੀ ਜਾਨਾਂ ਵੀ ਜਾਣਗੀਆਂ, ਪੈਸੇ ਵੀ ਲੱਗਣਗੇ, ਤੇਲ ਵੀ ਫੂਕੂਗਾ, ਲੰਗਰ ਵੀ ਜਾਊਗਾ। ਸੋ ਇਹ ਗੱਲ ਦੀ ਪਰਵਾਹ ਨਹੀਂ ਆ, ਅਸੀਂ ਆਉਣ ਵਾਲੇ ਭਵਿੱਖ ਲਈ ਲੜ ਰਹੇ ਹਾਂ।
ਲੱਗਦਾ ਕਿ ਸ਼ਹੀਦੀਆਂ ਦੀ ਗੱਲ ਕੀਤੀ ਆ, ਘਾਟਾਂ ਪੂਰੀਆਂ ਹੋ ਜਾਣਗੀਆਂ ਅੱਗੇ। ਸ਼ੁਭਕਰਨ ਗਵਾ ਲਿਆ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਨੇ, ਐਸਾ ਹੋ ਸਕਦਾ ਦੁਬਾਰਾ?
ਵੇਖੋ, ਸਾਡਾ ਮਕਸਦ ਆ ਆਪਣੀਆਂ ਮੰਗਾਂ ਨੂੰ ਸਰਕਾਰ ਦੇ ਸਾਹਮਣੇ ਰੱਖਣਾ, ਉਹਦੇ ਖਿਲਾਫ ਸੰਘਰਸ਼ ਕਰਨਾ।
ਸਰਕਾਰ ਕਰ ਸਕਦੀ ਕਿਸੇ ਤਰ੍ਹਾਂ ਦਾ ਕੋਈ?
ਸਰਕਾਰ ਦਾ ਹੈ ਵੀ ਸਰਕਾਰ ਕਿਹੜੇ ਹਾਲਾਤਾਂ ਤੱਕ ਜਾ ਸਕਦੀ ਹੈ, ਉਹ ਸਰਕਾਰ ਨੇ ਆਪਣਾ ਵੇਖਣਾ। ਜੇ ਸਰਕਾਰ ਸ਼ੁਭਕਰਨ ਨੂੰ ਸ਼ਹੀਦ ਕੀਤਾ, ਕਿਸਾਨਾਂ ਤੇ ਲਾਠੀਆਂ ਚਲਾਈਆਂ, ਉਹਦਾ ਹਰਜਾਨਾ ਸਰਕਾਰ ਨੂੰ ਭੁਗਤਣਾ ਪਿਆ ਆ। ਇਹ ਕਰਕੇ ਜੇ ਪੰਜਾਬ ਦੀ ਸਰਕਾਰ ਅਤਿਆਚਾਰ ਕਰੂਗੀ ਤੇ ਹਰਜਾਨਾ ਉਹਨੂੰ ਵੀ ਭੁਗਤਣਾ ਪਊਗਾ। ਜੇ ਇੱਥੇ ਉਹ ਨਹੀਂ ਰਹੇ ਜਿਹੜੇ ਆਂਦੇ ਸੀ ਪੰਜੀ ਸਾਲ ਤੱਕ ਰਾਜ ਕਰਨਾ, ਤੇ ਭਗਵੰਤ ਮਾਨ ਨੇ ਵੀ ਕੋਈ ਇੱਥੇ ਇੱਟ ਨਹੀਂ ਲਾ ਲਈ। ਆਉਣ ਵਾਲੇ ਸਮੇਂ 'ਚ ਜਲੂਸ ਇਹਦਾ ਵੀ ਪਿੰਡਾਂ 'ਚ ਨਿਕਲੂਗਾ। ਇਹ ਕਰਕੇ ਪੰਜਾਬ ਦੇ ਉਹ ਲੋਕ ਬਹਾਦਰ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਅਹਿਮਦ ਸ਼ਾਹ ਅਬਦਾਲੀ ਵਰਗਾ ਜਿਨ੍ਹਾਂ ਨੇ ਮੂੰਹ ਮੋੜਿਆ ਤੇ ਆਪਣੇ ਹੱਕਾਂ ਦੀ ਖਾਤਰ ਸਾਰਾ ਸਾਰਾ ਪਰਿਵਾਰ ਵਾਰਿਆ ਤੇ ਚਰਖੜੀਆਂ ਤੇ ਚੜ੍ਹੇ ਤੇ ਬੰਦ-ਬੰਦ ਕਟਾਏ ਨੇ, ਅਸੀਂ ਉਹਨਾਂ ਦੇ ਵਾਰਸ ਹਾਂ। ਇਹ ਕਰਕੇ ਇਹ ਗੱਲ ਮਾਇਨੇ ਨਹੀਂ ਰਖਾਉਂਦੀ ਵੀ ਕੁਰਬਾਨੀਆਂ ਕਿੰਨੀਆਂ ਹੋ ਗਈਆਂ, ਇਹ ਆ ਵੀ ਲੋਕ ਲੜੇ ਕਿੰਨਾ, ਲੋਕਾਂ ਨੇ ਸਰਕਾਰ ਦਾ ਮੂੰਹ ਕਿੰਨਾ ਮੋੜਿਆ। ਇਹ ਗੱਲ ਦੀ ਮਨਸ਼ਾ ਹੋਣੀ ਚਾਹੀਦੀ ਆ। ਜੇ ਲੋਕ ਨਾ ਲੜਦੇ, ਅੱਜ ਤੱਕ ਪੰਜਾਬ ਦੇ ਵਿੱਚੋਂ ਅੱਧਿਓਂ ਬਹੁਤਿਆਂ ਦੇ ਤੇ ਮੋਟਰਾਂ ਦੇ ਕਨੈਕਸ਼ਨ ਕੱਟੇ ਹੋਣੇ ਸੀ। ਉਹ ਵੀ ਕੈਪਟਨ ਅਮਰਿੰਦਰ ਸਿੰਘ ਆਂਦਾ ਸੀ ਵੀ ਤੁਸੀਂ ਰੇਲ ਲੈ ਕੇ ਆਓ ਅੰਮ੍ਰਿਤਸਰ ਸਟੇਸ਼ਨ ਤੋਂ, ਤੇ ਆਂਦਾ ਸੀ ਉੱਥੇ ਮਾਨਾ ਵਾਲੇ ਤੱਕ ਆਉਂਦਿਆਂ ਤੱਕ ਜਿਹੜੀ ਰੇਲ ਦੀ ਪਟੜੀ ਉਹ ਖਾਲੀ ਹੋਊਗੀ। ਉੱਥੇ ਵੀ ਅੰਗਰੇਜ਼ ਸਿੰਘ ਬਾਕੀਪੁਰ ਦਾ ਸਿਰ ਲੱਗ ਗਿਆ, ਅਨੇਕਾਂ ਡਾਂਗਾਂ ਚੱਲੀਆਂ, ਲੱਤਾਂ ਬਾਹਾਂ ਟੁੱਟੀਆਂ, ਦਾਲ ਦੀਆਂ ਦੇਗਾਂ ਰੋੜਤੀਆਂ ਉਦੋਂ ਮਗਰੋਂ, ਪਰ ਕੈਪਟਨ ਅਮਰਿੰਦਰ ਰੁਪਈਆ ਵੀ ਕਿਸੇ ਤੋਂ ਬਿਜਲੀ ਦੇ ਬਿੱਲਾਂ ਦਾ ਨਹੀਂ ਲੈ ਸਕਿਆ। ਅੱਜ ਤੱਕ ਉਹ ਸਬਸਿਡੀ ਜੀ ਜਾਰੀ ਆ, ਉਹ ਉਸ ਸੰਘਰਸ਼ ਦੀ ਬਦੌਲਤ ਆ ਤੇ ਲੋਕਾਂ ਦੇ ਸਿਰੜ ਇਰਾਦੇ ਦੇ ਕਰਕੇ ਆ। ਤੇ ਜੇ ਲੋਕ ਨਾ ਲੜਦੇ ਤੇ ਅੱਜ ਨੂੰ ਉਹ ਬਿੱਲ ਜਿਹੜੇ ਉਹ ਵੀ ਕਿਸਾਨ ਦਿੰਦੇ ਹੁੰਦੇ, ਸਬਸਿਡੀਆਂ ਵੀ ਖਤਮ ਹੋਈਆਂ ਹੁੰਦੀਆਂ ਤੇ ਸਰਕਾਰੀ ਮੰਡੀਆਂ ਵੀ ਖਤਮ ਹੋਈਆਂ ਹੁੰਦੀਆਂ ਤੇ ਜ਼ਮੀਨਾਂ ਵੀ ਜਿਹੜੀਆਂ ਬਾਰਾਂ ਸੌ ਅਠਾਰਾਂ ਕਿੱਲਿਆਂ ਦੇ ਧੱਕੇ ਨਾਲ ਅੰਮ੍ਰਿਤਸਰ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਵੀ ਸੱਤ ਪਿੰਡਾਂ ਦੀ ਜ਼ਮੀਨ ਖੋਹਣੀ ਆ, ਉਹ ਤੋਂ ਵੀ ਮੂੰਹ ਮੋੜਿਆ ਤੇ ਗਾਂਹ ਵੀ ਮੋੜਦੇ ਰਵਾਂਗੇ, ਲੜਦੇ ਰਵਾਂਗੇ।
ਸੋ ਧੰਨਵਾਦ ਇਸ ਉਗਰਾਹਾਂ ਜਥੇਬੰਦੀ ਦੇ ਆਗੂ, ਜਿਨ੍ਹਾਂ ਦੇ ਵੱਲੋਂ ਚੰਡੀਗੜ੍ਹ ਨੂੰ ਰੁਖ ਕੀਤਾ ਜਾ ਰਿਹਾ, ਜਿਨ੍ਹਾਂ ਦਾ ਕਹਿਣਾ ਕਿ ਜਿੰਨਾ ਚਿਰ ਵੀ ਸਾਡੇ ਜਿਹੜੇ ਹੱਕ ਨਹੀਂ ਦਿੱਤੇ ਜਾਂਦੇ, ਓਨਾ ਚਿਰ ਸਰਕਾਰਾਂ ਦੇ ਖਿਲਾਫ ਸੰਘਰਸ਼ ਲਗਾਤਾਰ ਜਾਰੀ ਰਹੇਗਾ।